ਇਹ ਮਹਾਰਾਜ।
ਹਾਂ, ਇਹਦੀਆਂ ਗੱਲਾਂ ਬਹੁਤ ਕਰਦੇ ਹੋ ਦੂਸਰਾ।
ਹਾਂਜੀ ਹਾਂਜੀ ਹਾਂਜੀ।
ਇੱਕ ਵਾਰ ਕਿਤਾਬ।
ਇਹ ਇਸ ਬੰਦੇ ਨੇ ਆਪਣੀ ਜਿਹੜੀ ਮਾਤ ਭਾਸ਼ਾ 'ਚ ਗੱਲ ਕੀਤੀ ਹੈ ਨਾ ਜੀ, ਦੁਨੀਆ ਭਰ 'ਚ ਮਸ਼ਹੂਰ ਹੋਇਆ ਉਹ, ਤੇ ਉਹੀ ਮਾਤ ਭਾਸ਼ਾ ਕਰਕੇ ਇਹਦਾ ਮਾਣ ਸਤਿਕਾਰ ਆ। ਤੇ ਉਹੀ ਗੱਲਾਂ ਤੁਸੀਂ ਪਝੱਤਰ ਸਾਲਾਂ ਬਾਅਦ ਉਸ ਪਾਰਲੀਮੈਂਟ ਦੇ ਵਿੱਚ ਕੀਤੀਆਂ, ਜਾਣੀ ਕਿ ਜਿਹੜੀਆਂ ਨਹੀਂ ਸੀ ਹੋਈਆਂ, ਜਾਣੀ ਕਿ ਇਹ ਬਹੁਤ ਵੱਡਾ ਜਾਣੀ ਕਿ ਕਵੀ ਹੈਗਾ। ਤੇ ਇਹਦਾ ਇਹਦਾ ਇਹੋ ਹੀ ਕਹਿੰਦਾ ਵੀ ਜਦੋਂ ਕਹਿੰਦਾ ਸੀਸ ਦੇਣੀ ਹੋਵੇ ਕਿਸੇ ਨੂੰ, ਤੇ ਇਹ ਕਿਹਾ ਜਾਂਦਾ ਵੀ ਤੇਰੀ ਉਮਰ ਲੋਕ ਗੀਤ ਜਿੰਨੀ ਹੋਵੇ, ਤੇ ਜੇ ਕਿਸੇ ਨੂੰ ਬਦਦੁਆ ਦੇਣੀ ਹੋਵੇ, ਇਹ ਕਹਿੰਦਾ ਵੀ ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਵੇ।
ਨਹੀਂ ਆਪਾਂ ਨਹੀਂ ਉਹ ਨਹੀਂ ਉੱਪਰ ਉੱਪਰ ਰਾਸ਼ਟਰਪਤੀ ਨੇ ਵੀ ਇਹ ਕਿਹਾ ਕਿ ਫਸਟ ਮਦਰ,
ਹਾਂਜੀ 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 ਹਾਂਜੀ
ਵੀ ਮਾਂ ਬੋਲੀ ਪਹਿਲੇ ਨੰਬਰ ਤੇ ਆ। ਸੋ ਉਹ ਤਾਂ ਸਾਰਾ ਕੁਝ ਉਹਦੇ ਵਾਸਤੇ, ਕਿਉਂਕਿ ਅਸੀਂ ਤਾਂ ਸਦਾ ਸਾਨੂੰ ਜਿੰਨਾ ਕੁ ਪਤਾ ਉਹ ਤਾਂ ਫਿਰ ਉਹਨੂੰ ਸਾਰਾ ਜਾਣਦੇ ਹਨ।
ਹਾਂਜੀ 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 ਹਾਂਜੀ। ਇਹ ਉੱਦਾਂ ਵੀ ਸਹਿ ਸੁਭਾਅ ਮਹਾਰਾਜ ਜਿਹੜੀਆਂ ਤੁਸੀਂ ਗੱਲਾਂ ਕਰਦੇ ਨਾ ਜੀ, ਉਹ ਇਹਦੇ ਵਿੱਚੋਂ ਹੀ ਹੁੰਦੀਆਂ ਜੀ।
ਤੇ ਅਸੀਂ ਤਾਂ ਇਹ ਪੜ੍ਹੀ ਨਹੀਂ ਗਈ।
ਹਾਂਜੀ ਹਾਂਜੀ।
ਪਰ ਗੱਲਾਂ ਉਹ ਹੈ।
ਨਹੀਂ, ਅਸੀਂ ਨਹੀਂ ਪੜ੍ਹੀ।
ਨਹੀਂ, ਉਹੀ ਤਾਂ ਮੈਨੂੰ ਪਤਾ ਪੜ੍ਹੀ ਹੈ ਨਹੀਂ, ਪਰ ਗੱਲਾਂ ਤੁਹਾਡੀਆਂ ਇਹਦੇ ਨਾਲ ਇਹਦੇ ਇਸ ਬੰਦੇ ਵਾਲੀਆਂ ਹੀ ਨੇ।
ਸਾਨੂੰ ਲੱਗਦੀ ਅਸੀਂ ਅਜੇ ਵੀ ਨਹੀਂ ਪੜ੍ਹਨੀ।
ਇਹ ਮਹਾਰਾਜ।
ਹਾਂ, ਇਹਦੀਆਂ ਗੱਲਾਂ ਬਹੁਤ ਕਰਦੇ ਹੋ ਦੂਸਰਾ।
ਹਾਂਜੀ ਹਾਂਜੀ ਹਾਂਜੀ।
ਇੱਕ ਵਾਰ ਕਿਤਾਬ।
ਇਹ ਇਸ ਬੰਦੇ ਨੇ ਆਪਣੀ ਜਿਹੜੀ ਮਾਤ ਭਾਸ਼ਾ 'ਚ ਗੱਲ ਕੀਤੀ ਹੈ ਨਾ ਜੀ, ਦੁਨੀਆ ਭਰ 'ਚ ਮਸ਼ਹੂਰ ਹੋਇਆ ਉਹ, ਤੇ ਉਹੀ ਮਾਤ ਭਾਸ਼ਾ ਕਰਕੇ ਇਹਦਾ ਮਾਣ ਸਤਿਕਾਰ ਆ। ਤੇ ਉਹੀ ਗੱਲਾਂ ਤੁਸੀਂ ਪਝੱਤਰ ਸਾਲਾਂ ਬਾਅਦ ਉਸ ਪਾਰਲੀਮੈਂਟ ਦੇ ਵਿੱਚ ਕੀਤੀਆਂ, ਜਾਣੀ ਕਿ ਜਿਹੜੀਆਂ ਨਹੀਂ ਸੀ ਹੋਈਆਂ, ਜਾਣੀ ਕਿ ਇਹ ਬਹੁਤ ਵੱਡਾ ਜਾਣੀ ਕਿ ਕਵੀ ਹੈਗਾ। ਤੇ ਇਹਦਾ ਇਹਦਾ ਇਹੋ ਹੀ ਕਹਿੰਦਾ ਵੀ ਜਦੋਂ ਕਹਿੰਦਾ ਸੀਸ ਦੇਣੀ ਹੋਵੇ ਕਿਸੇ ਨੂੰ, ਤੇ ਇਹ ਕਿਹਾ ਜਾਂਦਾ ਵੀ ਤੇਰੀ ਉਮਰ ਲੋਕ ਗੀਤ ਜਿੰਨੀ ਹੋਵੇ, ਤੇ ਜੇ ਕਿਸੇ ਨੂੰ ਬਦਦੁਆ ਦੇਣੀ ਹੋਵੇ, ਇਹ ਕਹਿੰਦਾ ਵੀ ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਵੇ।
ਨਹੀਂ ਆਪਾਂ ਨਹੀਂ ਉਹ ਨਹੀਂ ਉੱਪਰ ਉੱਪਰ ਰਾਸ਼ਟਰਪਤੀ ਨੇ ਵੀ ਇਹ ਕਿਹਾ ਕਿ ਫਸਟ ਮਦਰ,
ਹਾਂਜੀ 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 ਹਾਂਜੀ
ਵੀ ਮਾਂ ਬੋਲੀ ਪਹਿਲੇ ਨੰਬਰ ਤੇ ਆ। ਸੋ ਉਹ ਤਾਂ ਸਾਰਾ ਕੁਝ ਉਹਦੇ ਵਾਸਤੇ, ਕਿਉਂਕਿ ਅਸੀਂ ਤਾਂ ਸਦਾ ਸਾਨੂੰ ਜਿੰਨਾ ਕੁ ਪਤਾ ਉਹ ਤਾਂ ਫਿਰ ਉਹਨੂੰ ਸਾਰਾ ਜਾਣਦੇ ਹਨ।
ਹਾਂਜੀ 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 ਹਾਂਜੀ। ਇਹ ਉੱਦਾਂ ਵੀ ਸਹਿ ਸੁਭਾਅ ਮਹਾਰਾਜ ਜਿਹੜੀਆਂ ਤੁਸੀਂ ਗੱਲਾਂ ਕਰਦੇ ਨਾ ਜੀ, ਉਹ ਇਹਦੇ ਵਿੱਚੋਂ ਹੀ ਹੁੰਦੀਆਂ ਜੀ।
ਤੇ ਅਸੀਂ ਤਾਂ ਇਹ ਪੜ੍ਹੀ ਨਹੀਂ ਗਈ।
ਹਾਂਜੀ ਹਾਂਜੀ।
ਪਰ ਗੱਲਾਂ ਉਹ ਹੈ।
ਨਹੀਂ, ਅਸੀਂ ਨਹੀਂ ਪੜ੍ਹੀ।
ਨਹੀਂ, ਉਹੀ ਤਾਂ ਮੈਨੂੰ ਪਤਾ ਪੜ੍ਹੀ ਹੈ ਨਹੀਂ, ਪਰ ਗੱਲਾਂ ਤੁਹਾਡੀਆਂ ਇਹਦੇ ਨਾਲ ਇਹਦੇ ਇਸ ਬੰਦੇ ਵਾਲੀਆਂ ਹੀ ਨੇ।
ਸਾਨੂੰ ਲੱਗਦੀ ਅਸੀਂ ਅਜੇ ਵੀ ਨਹੀਂ ਪੜ੍ਹਨੀ।
ਇਹ ਮਹਾਰਾਜ।
ਹਾਂ, ਇਹਦੀਆਂ ਗੱਲਾਂ ਬਹੁਤ ਕਰਦੇ ਹੋ ਦੂਸਰਾ।
ਹਾਂਜੀ ਹਾਂਜੀ ਹਾਂਜੀ।
ਇੱਕ ਵਾਰ ਕਿਤਾਬ।
ਇਹ ਇਸ ਬੰਦੇ ਨੇ ਆਪਣੀ ਜਿਹੜੀ ਮਾਤ ਭਾਸ਼ਾ 'ਚ ਗੱਲ ਕੀਤੀ ਹੈ ਨਾ ਜੀ, ਦੁਨੀਆ ਭਰ 'ਚ ਮਸ਼ਹੂਰ ਹੋਇਆ ਉਹ, ਤੇ ਉਹੀ ਮਾਤ ਭਾਸ਼ਾ ਕਰਕੇ ਇਹਦਾ ਮਾਣ ਸਤਿਕਾਰ ਆ। ਤੇ ਉਹੀ ਗੱਲਾਂ ਤੁਸੀਂ ਪਝੱਤਰ ਸਾਲਾਂ ਬਾਅਦ ਉਸ ਪਾਰਲੀਮੈਂਟ ਦੇ ਵਿੱਚ ਕੀਤੀਆਂ, ਜਾਣੀ ਕਿ ਜਿਹੜੀਆਂ ਨਹੀਂ ਸੀ ਹੋਈਆਂ, ਜਾਣੀ ਕਿ ਇਹ ਬਹੁਤ ਵੱਡਾ ਜਾਣੀ ਕਿ ਕਵੀ ਹੈਗਾ। ਤੇ ਇਹਦਾ ਇਹਦਾ ਇਹੋ ਹੀ ਕਹਿੰਦਾ ਵੀ ਜਦੋਂ ਕਹਿੰਦਾ ਸੀਸ ਦੇਣੀ ਹੋਵੇ ਕਿਸੇ ਨੂੰ, ਤੇ ਇਹ ਕਿਹਾ ਜਾਂਦਾ ਵੀ ਤੇਰੀ ਉਮਰ ਲੋਕ ਗੀਤ ਜਿੰਨੀ ਹੋਵੇ, ਤੇ ਜੇ ਕਿਸੇ ਨੂੰ ਬਦਦੁਆ ਦੇਣੀ ਹੋਵੇ, ਇਹ ਕਹਿੰਦਾ ਵੀ ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਵੇ।
ਨਹੀਂ ਆਪਾਂ ਨਹੀਂ ਉਹ ਨਹੀਂ, ਉੱਪਰ ਉੱਪਰ ਰਾਸ਼ਟਰਪਤੀ ਨੇ ਵੀ ਇਹ ਕਿਹਾ ਕਿ ਫਸਟ ਮਦਰ,
ਹਾਂਜੀ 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 ਹਾਂਜੀ
ਵੀ ਮਾਂ ਬੋਲੀ ਪਹਿਲੇ ਨੰਬਰ ਤੇ ਆ। ਸੋ ਤਾਂ ਸਾਰਾ ਕੁਝ ਉਹਦੇ ਵਾਸਤੇ, ਕਿਉਂਕਿ ਅਸੀਂ ਤਾਂ ਸਰਦਾਰ ਸਾਨੂੰ ਜਿੰਨਾ ਕੁ ਪਤਾ ਉਹ ਫਿਰ ਸਾਰਾ ਜਾਣਦੇ ਹਨ।
ਹਾਂਜੀ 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 ਹਾਂਜੀ। ਇਹ ਉੱਦਾਂ ਵੀ ਸਹਿ ਸੁਭਾਅ ਮਤਲਬ ਜਿਹੜੀਆਂ ਤੁਸੀਂ ਗੱਲਾਂ ਕਰਦੇ ਨਾ ਜੀ, ਉਹ ਇਹਦੇ ਵਿੱਚੋਂ ਹੀ ਹੁੰਦੀਆਂ ਜੀ।
ਤੇ ਅਸੀਂ ਤਾਂ ਪੜ੍ਹੀ ਨਹੀਂ ਗਈ।
ਹਾਂਜੀ ਹਾਂਜੀ।
ਪਰ ਗੱਲਾਂ ਉਹ ਹੈ।
ਨਹੀਂ, ਅਸੀਂ ਨਹੀਂ ਪੜ੍ਹੀ।
ਨਹੀਂ, ਉਹੀ ਤਾਂ ਮੈਨੂੰ ਪਤਾ ਪੜ੍ਹੀ ਹੈ ਨਹੀਂ, ਪਰ ਗੱਲਾਂ ਤੁਹਾਡੀਆਂ ਇਹਦੇ ਨਾਲ ਇਹਦੇ ਇਸ ਬੰਦੇ ਵਾਲੀਆਂ ਹੀ ਨੇ।
ਸਾਨੂੰ ਲੱਗਦੀ ਅਸੀਂ ਅਜੇ ਵੀ ਨਹੀਂ ਪੜ੍ਹਨੀ।
ਹੂੰ।
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।